ਸੇਵਾ ਕਰਦੇ ਪਏ ਆ। ਵਾਹਿਗੁਰੂ, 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 ਵਾਹਿਗੁਰੂ।
ਆਪਾਂ ਜ਼ਿਆਦਾ ਨਹੀਂ ਗਾੜੀ ਬਣਨੀ ਆ, ਜਮ੍ਹਾਂ ਕਰਾ ਦੇ।
ਵੀਡੀਓ ਬਣੀ।
Short video.
ਇੱਧਰ ਨੂੰ ਘੁਮਾ ਦੇ ਬਈ ਵੱਲ ਨੂੰ।
ਦੋਸਤੋ, ਗੁਰਦੁਆਰਾ ਸ੍ਰੀ ਬੇਰ ਸਾਹਿਬ ਇੱਧਰਲੀ ਸਾਈਡ ਹੈ। ਅਸੀਂ ਆਏ ਹਾਂ ਇੱਧਰ ਮੱਥਾ ਟੇਕਣ। ਇੱਧਰ ਵਹੀਂ ਵਾਲੀ ਸਾਈਡ ਇੱਧਰ ਆਏ ਹੋਏ ਹਾਂ ਤੇ ਤੁਹਾਨੂੰ ਅੱਜ ਵਿਊ ਦਿਖਾਉਂਦੇ ਹਾਂ ਗੁਰਦੁਆਰਾ ਬੇਰ ਸਾਹਿਬ ਦੀ ਬੈਕ ਸਾਈਡ। ਬਾਬਾ ਜੀ ਦੀ ਕਾਲੀ ਵਹੀਂ ਕਿਨੂੰ ਬਹੁਤ ਇਤਿਹਾਸਕ। ਬਾਬਾ ਜੀ ਨੇ ਇੱਥੇ ਵਹੀਂ 'ਚ ਚੁੱਭੀ ਮਾਰੀ ਸੀ ਕਹਿੰਦੇ। ਠੀਕ ਹੈ, ਅੱਜ ਤੁਹਾਨੂੰ ਵਿਊ ਦਿਖਾਉਂਦੇ ਹਾਂ ਵਲੌਗ ਰਾਹੀਂ। ਤਾਂ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ, ਸ਼ੇਅਰ, ਸਬਸਕ੍ਰਾਈਬਰ ਜ਼ਰੂਰ ਕਰਿਓ ਤੇ ਆਪ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਆ ਦੇਖੋ ਗੁਰਦੁਆਰਾ ਸ੍ਰੀ ਬੇਰ ਸਾਹਿਬ ਦੀ ਬੈਕ ਸਾਈਡ। ਠੀਕ ਹੈ ਜੀ। ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਤੁਹਾਨੂੰ ਤਨਵੀਰ ਕੌਰ ਕੁਛ ਦੱਸੂਗੀ। ਤਨਵੀਰ ਕੌਰ, ਦੱਸੋ।
ਤੇ ਦੋਸਤੋ, ਸਾਡੀ ਇੱਕ ਮਨੋਕਾਮਨਾ ਪੂਰੀ ਹੋਈ ਆ, ਇਸ ਕਰਕੇ ਅਸੀਂ ਬੇਰ ਸਾਹਿਬ ਮੱਥਾ ਟੇਕਣ ਆਏ ਆ। ਤੇ ਜੇ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰੋ ਜੀ। ਧੰਨਵਾਦ।
ਦੋਸਤੋ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਅਸੀਂ ਗੁਰਦੁਆਰਾ ਬੇਰ ਸਾਹਿਬ ਆਏ ਹੋਏ ਹਾਂ, ਗੁਰਦੁਆਰਾ ਸਾਹਿਬ ਬੇਰ ਸਾਹਿਬ ਦੀ ਬੈਕ ਸਾਈਡ ਇਹ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਇਹ ਛੋਟਾ ਜਿਹਾ ਤੁਹਾਨੂੰ ਵਲੌਗ ਬਣਾ ਕੇ ਪੇਸ਼ ਕਰ ਰਹੇ ਹਾਂ। ਜੇ ਤੁਹਾਨੂੰ ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਾਡੀ ਤਨਵੀਰ ਕੌਰ ਕੁੜੀ ਜੀ, ਦੇਖੋ ਜੀ। ਗੁਰਦੁਆਰਾ ਸਾਹਿਬ ਦੀ ਬੈਕ ਸਾਈਡ।
ਅੱਛੇ ਅੱਛੇ ਦਾਈਆ। ਬੈਠ ਇੱਥੇ, ਤੁਸੀਂ ਉੱਪਰ ਬੈਠੋ।